ਵਾਰਡ ਨੰਬਰ ਅਠਤਾਲੀ ਦੀ VOTING ਵਾਲੀ ਜਗ੍ਹਾ 'ਚ ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਪਹੁੰਚੇ ਆ, ਗੱਲਬਾਤ ਕਰਦੇ ਉਹਨਾਂ ਨਾਲ। ਗਿੱਲ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਜੀ ਆਇਆਂ ਨੂੰ।
ਗਿੱਲ ਸਾਹਿਬ, ਵਾਰਡ ਨੰਬਰ ਹਾਂਜੀ, ਵਾਰਡ ਨੰਬਰ ਅਠਤਾਲੀ 'ਚ VOTING ਹੋ ਰਹੀ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਲੰਗਰ ਛਕਿਆ ਪਹਿਲਾਂ? ਬਹੁਤ ਵਧੀਆ ਜੀ, ਲੋਕ ਆਪਦੀ ਆਜ਼ਾਦ ਮਰਜ਼ੀ ਨਾਲ, ਜਿਹੜਾ ਸਾਡੇ ਸ਼ਹੀਦਾਂ ਦਾ ਸੁਪਨਾ ਸੀਗਾ ਵੀ ਜਦੋਂ ਲੋਕਤੰਤਰ ਆਏਗਾ, ਉਹ ਆਪਦੇ ਨੁਮਾਇੰਦੇ ਜਿਹੜੇ ਉਹਨਾਂ ਨੇ ਆਪ ਤੇ ਰਾਜ ਕਰਨਾ, ਜਿਨ੍ਹਾਂ ਦੀਆਂ ਸੇਵਾਵਾਂ ਲੈਣੀਆਂ ਨੇ, ਆਪਦੀ ਮਰਜ਼ੀ ਮੁਤਾਬਕ ਚੁਣਨਗੇ। ਸਾਡੀ ਪਾਰਟੀ ਦਾ ਵੀ ਇਹੀ ਅਸੂਲ ਹੈ। ਸਾਡੇ ਪ੍ਰਿੰਸੀਪਲ ਨੇ ਸਾਡੇ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਲੋਕਤੰਤਰ ਨੂੰ ਬਚਾਉਣ ਵਾਸਤੇ ਕੋਈ ਵੀ ਕੁਰਬਾਨੀ ਕਰਨੀ ਪਵੇ ਅਸੀਂ ਕਰਾਂਗੇ। ਅਸੀਂ ਵੀ ਇਸ ਆਸ਼ੇ ਨੂੰ ਲੈ ਕੇ ਚੱਲੇ ਹਾਂ ਕਿ ਲੋਕ ਆਜ਼ਾਦ ਮਰਜ਼ੀ ਨਾਲ ਦਾ ਵੋਟ ਪਾਓ। ਇਹੀ ਮੈਂ ਤਾਂ ਸਾਰੇ ਜਿੰਨੇ ਵੀ ਵਾਰਡ ਵਾਸੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਸ਼ਾਂਤੀਪੂਰਵਕ ਵੋਟ ਪਾਓ। ਜਿੱਤ ਹਾਰ ਜਿਹੜੀ ਹੈ ਉਹ ਲੋਕਾਂ ਨੇ ਆਪਣੀਆਂ ਵੋਟਾਂ ਨਾਲ ਕਰਾਉਣੀ ਹੁੰਦੀ ਹੈ। ਉਹ ਸਭ ਨੂੰ ਸਵਾਲ ਸਵਾਗਤਯੋਗ ਹੈ ਔਰ ਉਸ ਨੂੰ welcome ਕਰਨਾ ਚਾਹੀਦਾ।
ਗਿੱਲ ਸਾਹਿਬ, ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਅਠਤਾਲੀ ਤੋਂ ਉਮੀਦਵਾਰ ਪਦਮਜੀਤ ਸਿੰਘ ਮਹਿਤਾ ਦੇ ਹੱਕ 'ਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਕਹਿੰਦਾ ਸੱਤੇ ਉਮੀਦਵਾਰ ਜਿਹੜੇ ਹੈ, ਮੈਂ ਸੱਤਾਂ ਨੂੰ ਅਪੀਲ ਕਰਦਾ ਵੀ ਸ਼ਾਂਤੀਪੂਰਵਕ ਜਿਹੜਾ ਚੋਣ ਹੈ ਉਸ 'ਚ ਹਿੱਸਾ ਲਓ ਔਰ ਲੋਕਤੰਤਰ ਦੀ ਇੱਕ ਮਿਸਾਲ ਪੈਦਾ ਕਰੋ ਵਾਰਡ ਨੰਬਰ ਅਠਤਾਲੀ ਪੰਜਾਬ 'ਚ ਵੀ ਕਿਸ ਸ਼ਾਂਤੀਪੂਰਵਕ ਜਿਹੜੇ ਵਾਰਡ ਨੰਬਰ ਅਠਤਾਲੀ ਦੇ ਲੋਕ ਕਿੰਨੇ ਮੈਚੁਰ ਨੇ ਪੋਲੀਟੀਕਲੀ ਔਰ ਰਾਜਨੀਤਿਕ ਤੌਰ ਤੇ ਕਿੰਨੇ ਚੇਤਨ ਨੇ, ਜਿੱਥੇ ਨਾ ਕੋਈ ਰੌਲਾ ਨਾ ਗੌਲਾ। ਮੈਂ ਤਾਂ ਇਹ ਅਸ਼ੋਰ ਕਰਨਾ ਚਾਹੁੰਦਾ।
ਗਿੱਲ ਸਾਹਿਬ, ਕਾਫੀ ਲੰਬੇ ਸਮੇਂ ਤੋਂ ਵਾਰਡ ਨੰਬਰ ਅਠਤਾਲੀ ਤੋਂ ਤੁਸੀਂ ਲਗਾਤਾਰ ਜਿੱਤ ਹਾਸਲ ਕੀਤੀ ਹੈਗੀ ਹੈ, ਕੀ ਵਾਰਡ ਨੰਬਰ ਅਠਤਾਲੀ ਦੇ ਕੁਝ ਕੰਮ ਰਹਿੰਦੇ ਆ?
ਮੈਂ ਤਾਂ ਪਹਿਲੀ ਗੱਲ ਦੱਸਾਂ, ਮੈਂ ਕਦੇ ਜਿੱਤ ਹਾਸਲ ਨਹੀਂ ਕੀਤੀ। ਜਿੱਤ ਮੇਰੇ ਵਾਰਡ ਦੇ ਲੋਕਾਂ ਦੀ ਹੁੰਦੀ ਹੈ, ਉਹ ਮੇਰੀ ਚੋਣ ਲੜਦੇ ਆ। ਮੈਂ ਤਾਂ ਕਦੇ ਕੋਈ ਚੋਣ 'ਚ ਵੀ ਨਹੀਂ ਗਿਆ ਆਪਦੀ। ਉਹ ਜੋ ਫੈਸਲਾ ਕਰ ਦਿੰਦੇ ਆ, ਮੈਂ ਸਿਰ ਮੱਥੇ ਮੰਨ ਕੇ ਜਿੰਨੇ ਵੀ ਮੇਰੀਆਂ ਸੇਵਾਵਾਂ ਲਾਉਂਦੇ ਨੇ, ਮੈਂ ਉਹਨਾਂ ਨੂੰ ਨਿਭਾਉਣਾ।
ਓਪੋਜੀਸ਼ਨ ਪਾਰਟੀ ਵਾਲੇ ਕਹਿ ਰਹੇ ਹੈਗੇ ਆ ਵੀ ਵਾਰਡ ਨੰਬਰ ਅਠਤਾਲੀ 'ਚ ਬਹੁਤ ਕੰਮ ਰਹਿੰਦੇ ਆ ਹੋਣ ਵਾਲੇ, ਕੀ ਕਹਿਣਾ ਚਾਹੋਗੇ?
ਮੈਂ ਜਦੋਂ ਇੱਥੇ ਰਿਹਾਇਸ਼ ਰੱਖੀ ਸੀ, ਇੱਥੇ ਬਿਜਲੀ ਦਾ ਕਨੈਕਸ਼ਨ ਲੈਣਾ ਵੀ ਔਖਾ ਸੀ। ਉਹ ਵੀ ਪਾਵਰ ਪਲਾਂਟ ਲਾ ਕੇ ਨਾ, ਪਾਵਰ ਪਲੱਗ ਲਾ ਕੇ, ਜੇ ਦਸ ਕਨੈਕਸ਼ਨ ਕਲੱਬ ਹੁੰਦੇ ਸੀ ਤਾਂ ਕਨੈਕਸ਼ਨ ਦਿੰਦੇ ਸੀ। ਮੈਂ ਆਪਦੀ ਹਾਇਰ ਸੈਕੰਡਰੀ ਦਾ ਇਮਤਿਹਾਨ ਲਾਟਨ ਥੱਲੇ ਪੜ੍ਹਿਆ ਇੱਕ ਸਾਲ। ਇਸ ਕਰਕੇ ਉਦੋਂ ਤੋਂ ਲੈ ਕੇ ਅੱਜ ਤੱਕ ਦੀ ਜਿਹੜੀ ਡਿਵੈਲਪਮੈਂਟ ਹੈ, ਇਹ ਮੇਰੇ ਲੋਕਾਂ ਦੀ ਹਦਾਇਤ ਤੇ ਉਹਨਾਂ ਦੀਆਂ ਆਸ਼ਾਵਾਂ ਮੁਤਾਬਕ ਜਿੰਨਾ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਹੋਈ ਹੈ। ਡਿਵੈਲਪਮੈਂਟ ਦੀ ਕੋਈ ਸੀਮਾ ਨਹੀਂ ਹੁੰਦੀ। ਕਿਸੇ ਸਮੇਂ ਹਿੰਦੁਸਤਾਨ ਕੋਲ ਕੁਝ ਵੀ ਨਹੀਂ ਹੁੰਦਾ ਸੀ, ਅੱਜ ਅਸੀਂ ਮਿਜ਼ਾਈਲ ਛੱਡੀ ਫਿਰਦੇ ਹਾਂ। ਡਿਵੈਲਪਮੈਂਟ ਚੱਲਦੀ ਰਹਿੰਦੀ ਹੈ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਵਾਰਡ ਨੰਬਰ ਅਠਤਾਲੀ ਦੇ ਲੋਕਾਂ ਦਾ, ਮੌਕੇ ਤੇ ਪਹੁੰਚੇ ਹੋ ਬੂਥਾਂ ਕੋਲੇ ਤੁਸੀਂ?
ਵਾਰਡ ਨੰਬਰ ਅਠਤਾਲੀ ਦੇ ਲੋਕ ਸ਼ਾਮ ਨੂੰ ਕਲੀਅਰ ਕਰ ਦੇਣਗੇ ਕਿ ਉਹਨਾਂ ਨੇ ਕਿਸ ਸੂਝ ਸਿਆਣਪ ਦਾ ਸਬੂਤ ਦਿੱਤਾ ਹੈ ਤੇ ਜਿਹੜੇ ਹੱਕ 'ਚ ਫਤਵਾ ਦੇਣਗੇ, ਮੈਂ ਉਹਦਾ ਸਵਾਗਤ ਕਰੂੰਗਾ।
ਕੀ ਲੱਗਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਪਦਮਜੀਤ ਸਿੰਘ ਮਹਿਤਾ ਵਾਰਡ ਨੰਬਰ ਅਠਤਾਲੀ ਤੋਂ ਬੜੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰੇਗਾ?
ਮੈਂ ਤਾਂ ਤੁਹਾਨੂੰ ਕਿਹਾ ਵੀ ਸੱਤੇ ਕੈਂਡੀਡੇਟ ਨੇ, ਸੱਤੇ ਸਵਾਗਤਯੋਗ ਨੇ, ਸੱਤਾਂ ਦਾ ਮੈਂ ਸਤਿਕਾਰ ਕਰਦਾ। ਮੈਨੂੰ ਆਸ ਹੈ ਵੀ ਸੱਤੇ ਸ਼ਾਂਤੀਪੂਰਵਕ ਚੋਣ ਕਰਾ ਕੇ ਜੋ ਰਿਜ਼ਲਟ ਆਊਗਾ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਦਾ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ ਵਾਰਡ ਨੰਬਰ ਅਠਤਾਲੀ ਦੇ ਜੋ ਵੀ ਲੋਕ ਫੈਸਲਾ ਕਰਨਗੇ, ਉਸ ਦਾ ਕਰਾਂਗਾ ਮੈਂ ਸਵਾਗਤ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।